ਬਹੁਤ ਹੀ ਆਪਣੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ, ਜਿਹੜੀ ਅੱਜ ਇਹਨਾਂ ਦੀ ਵੀ ਪਾਰਟੀ ਹੈ, ਮੈਂ ਇਹਨਾਂ ਦਾ ਬਹੁਤ ਮਸ਼ਕੂਰ ਹਾਂ। ਸਾਨੂੰ ਪਹਿਲੇ ਹੀ ਪਤਾ ਸੀ ਕਿ ਜੋਸ਼ੀ ਸਾਹਿਬ ਜਦੋਂ ਆਪਣੇ ਜੱਦੀ ਸ਼ਹਿਰ ਤਰਨਤਾਰਨ 'ਚ ਪੈਰ ਰੱਖਣਗੇ ਤੇ ਵੱਧ ਤੋਂ ਵੱਧ ਲੋਕ, ਕਿਉਂਕਿ ਇਹਨਾਂ ਦੀ ਜ਼ਾਤ ਨਾਲ ਜੁੜੇ ਸੀ ਤੇ ਕਿਉਂਕਿ ਲੰਬਾ ਅਰਸਾ ਭਾਰਤੀ ਜਨਤਾ ਪਾਰਟੀ 'ਚ ਇਹਨਾਂ ਕੰਮ ਕੀਤਾ ਸੀ, ਤੇ ਆਪਣੇ ਪੁਰਾਣੇ ਸਾਥੀਆਂ ਨੂੰ ਪ੍ਰੇਰ ਕੇ ਸਾਡੇ ਨਾਲ ਲੈ ਕੇ ਆਏ। ਅੱਜ ਮੈਨੂੰ ਬਹੁਤ ਖੁਸ਼ੀ ਹੈ, ਸਾਡੇ ਰਾਮ ਲਾਲ ਜੀ, ਜਿਹੜੇ ਭਾਵੇਂ ਦਲਿਤ ਭਾਈਚਾਰੇ ਨਾਲ ਤਾਲੁਕ ਰੱਖਦੇ ਨੇ, ਬਟ ਉਹ ਭਾਜਪਾ ਦੇ ਇੱਥੋਂ ਦੇ ਜਨਰਲ ਕੈਟਾਗਰੀ ਦੀ ਜਿਹੜੀ ਜ਼ਿਲ੍ਹਾ ਅਧਿਅਕਸ਼ ਰਹੇ ਨੇ। ਸਾਡੇ ਬਹੁਤ ਸਾਰੇ ਸਾਥੀ, ਸਾਡੀਆਂ ਭੈਣਾਂ, ਸਾਡੇ ਕਾਉਂਸਲਰ ਸਾਹਿਬ, ਇਹਨਾਂ ਦੇ ਸਾਥੀ ਜਿਹੜੇ ਨੇ, ਜਿਨ੍ਹਾਂ ਦੇ ਜਿਹੜੇ ਪੁਰਖੇ ਸੀ, ਉਹ ਕਾਂਗਰਸ ਵਿੱਚ ਹੀ ਸਨ। ਜੱਦੀ ਤੌਰ ਤੇ ਕਾਂਗਰਸ ਤੋਂ ਇਲਾਵਾ ਇਹਨਾਂ ਨੂੰ ਕਿਸੇ ਦਾ ਚੋਣ ਨਿਸ਼ਾਨ ਨਹੀਂ ਸੀ ਪਤਾ। ਨਵਾਂ ਚੋਣ ਨਿਸ਼ਾਨ ਜੋਸ਼ੀ ਸਾਹਿਬ ਨੇ ਸਮਝਾਇਆ ਸੀ ਨਵਾਂ ਕਿਹੜਾ ਹੈ। ਹੁਣ ਆਨੇ ਵਾਲੀ ਥਾਂ ਤੇ ਆਪਣੇ ਪੁਰਖੇ ਵਾਲੀ ਜਗ੍ਹਾ ਤੇ ਫੇਰ ਆ ਗਏ ਨੇ। ਮੈਂ ਯਕੀਨ ਦਵਾਨਾ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਤੇ ਜੋਸ਼ੀ ਸਾਹਿਬ ਵੱਲੋਂ ਕਿ ਜਿੰਨਾ ਮਾਨ ਸਨਮਾਨ ਤੁਹਾਨੂੰ ਭਾਜਪਾ 'ਚ ਮਿਲਿਆ ਸੀ, ਉਸ ਤੋਂ ਵੱਧ ਤੁਹਾਨੂੰ ਅਸੀਂ ਇੱਥੇ ਦੇਵਾਂਗੇ। ਤੁਸੀਂ ਆਪਣੀ ਜਗ੍ਹਾ ਤੇ ਆਏ ਹੋ।
ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਜਿੰਦਾਬਾਦ! ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਜਿੰਦਾਬਾਦ! ਰਾਮ ਲਾਲ ਹੰਸ ਜਿੰਦਾਬਾਦ!
ਆਉਣ ਵਾਲਾ ਵਕਤ ਤੁਹਾਡਾ ਹੈ। ਜਿਸ ਤਰ੍ਹਾਂ ਵੀ ਹੰਸ ਜੀ, ਤੁਸੀਂ ਤੇ ਤੁਹਾਡੇ ਸਾਥੀ ਇਸ ਏਰੀਏ ਦੀ ਜਿਸ ਕਿਸਮ ਦੀ ਤਰੱਕੀ ਚਾਹੁੰਦੇ ਹੋ, ਆਂਦੇ ਟਾਈਮ ਵਿੱਚ ਤੁਸੀਂ ਜੋਸ਼ੀ ਸਾਹਿਬ ਨੂੰ ਵੀ ਦੱਸੋ, ਸਾਨੂੰ ਵੀ ਦੱਸਿਓ, ਜੋ ਜੋ ਤੁਸੀਂ ਚਾਹੋਗੇ ਅਸੀਂ ਕਰਾਂਗੇ। ਕਿਉਂਕਿ ਮੇਰਾ ਇਹ ਮੰਨਣਾ ਹੈ, ਸਾਡੀ ਪਾਰਟੀ ਦੀ ਰੀੜ੍ਹ ਦੀ ਹੱਡੀ ਜਿਹੜੀ ਹੈ, ਉਹ ਸਾਡਾ ਦਲਿਤ, ਸਾਡਾ ਪਛੜੀ ਸ਼੍ਰੇਣੀਆਂ, ਸਾਡੀ ਘੱਟ ਗਿਣਤੀਆਂ ਹੈ ਨੇ। ਐਂਡ ਤੁਹਾਡੇ ਸਿਰ ਤੇ ਹੀ ਜਿਹੜਾ 70-75 ਸਾਲ ਕਾਂਗਰਸ ਨੇ ਰਾਜ ਕੀਤਾ, ਤੁਹਾਡੇ ਕਾਰਨ ਹੀ ਰਾਜ ਕੀਤਾ। ਤੋ ਅਸੀਂ ਤੁਹਾਡੇ ਹਮੇਸ਼ਾ ਹੀ ਮਸ਼ਕੂਰ ਹਾਂ। ਤੁਸੀਂ ਜਿਹੜੀ ਤੁਹਾਡੀ ਆਪਣੀ ਅਸਲ ਪਾਰਟੀ ਹੈ, ਤੁਸੀਂ ਉਹਦੇ ਵਿੱਚ ਪਰਤੇ ਹੋ ਵਾਪਸ। ਮੈਂ ਸਮਝਦਾ ਇਹ ਹੋਮ ਕਮਿੰਗ ਹੋਈ। ਹੋਮ ਕਮਿੰਗ ਹਮੇਸ਼ਾ ਬਹੁਤ ਚੰਗੀ ਹੁੰਦੀ। ਆਪਾਂ ਬਾਹਰਲੇ ਮੁਲਕਾਂ 'ਚ ਜਿੰਨੇ ਮਰਜ਼ੀ ਅਮੀਰ ਹੋ ਜਾਈਏ, ਪਰ ਜਦੋਂ ਆਪਣੇ ਜੱਦੀ ਪਿੰਡ ਆਉਂਦੇ ਹਾਂ, ਜਦੋਂ ਅਸੀਂ ਉਸ ਜ਼ਮੀਨ ਤੇ ਆਉਂਦੇ ਹਾਂ, ਤਾਂ ਤੁਹਾਨੂੰ ਇੱਕ ਫੀਲਿੰਗ ਹੀ ਕੋਈ ਹੋਰ ਹੋ ਜਾਂਦੀ। ਅੱਜ ਤੁਸੀਂ ਆਪਣੇ ਘਰ ਪਰਤੇ ਹੋ। ਮੈਂ ਜੋਸ਼ੀ ਸਾਹਿਬ ਦਾ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਕੋਈ ਹਰ ਸਾਥੀ ਜਿਹੜਾ ਉਹ ਹੌਲੀ ਹੌਲੀ ਕਰਕੇ ਲਈ ਜਾਂਦੇ। ਭਨੂੜ ਸਾਹਿਬ ਵੀ ਆਏ ਨੇ, ਸਾਡੇ ਵੀਰ ਬਲਵਿੰਦਰ ਗਿੱਲ ਸਾਹਿਬ ਵੀ ਬੜੇ ਤਗੜੇ ਸਾਡੇ ਸਾਥੀ ਨੇ, ਬੜੇ ਤਗੜੇ ਵਰਕਰ ਨੇ। ਇਹਨਾਂ ਸਾਰਿਆਂ ਨੇ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਕਿ ਬਾਜਵਾ ਸਾਹਿਬ, ਫਿਕਰ ਨਾ ਕਰੋ, ਪਰਮਾਤਮਾ ਦੀ ਮਿਹਰ ਨਾਲ ਆਂਦਾ ਟਾਈਮ।